ਕੇ ਕੀ ਬਣਨਾ।
ਵਾਹਿਗੁਰੂ।
ਸੋ ਮਾਤਾ ਜਿਉਣੀ ਜੀ ਨੇ ਸਿੱਖੀ ਦੀ ਗੁੜ੍ਹਤੀ ਆਪਣੇ ਬੇਟੇ ਦੀਪ ਸਿੰਘ ਨੂੰ ਦਿੱਤੀ। ਵੱਡਾ ਹੁੰਦਾ ਗਿਆ, ਜਦੋਂ ਸਤਾਰਾਂ ਕੁ ਵਰਿਆਂ ਦਾ ਹੋਇਆ, ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਮੋੜ ਆਇਆ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਹੋਲੇ ਮਹੱਲੇ ਦੇ ਇਕੱਠ ਥੱਲੇ ਸੰਗਤਾਂ ਨੂੰ ਅਨੰਦਪੁਰ ਸਾਹਿਬ ਬੁਲਾਇਆ।
ਵਾਹਿਗੁਰੂ।
ਸੰਗਤਾਂ ਹੁੰਮ ਹੁਮਾ ਕੇ ਸ੍ਰੀ ਅਨੰਦਪੁਰ ਸਾਹਿਬ ਸਾਹਿਬਾਂ ਦੇ ਦਰਸ਼ਨਾਂ ਨੂੰ ਜਾ ਰਹੀਆਂ। ਮੈਂ ਇੱਥੇ ਦੋ ਭੁਝੰਗੀਆਂ ਦੀ ਗੱਲ ਕਰਨ ਲੱਗਾ। ਇੱਕ ਤੇ ਪਹੂ ਵਿੰਡ ਦੇ ਰਹਿਣ ਵਾਲਾ ਸੀ ਜਿਹਦਾ ਨਾਂ ਸੀ ਦੀਪਾ, ਤੇ ਦੂਜਾ ਚੀਚੇ ਦੇ ਰਹਿਣ ਵਾਲਾ ਸੀ ਜਿਹਦਾ ਨਾਂ ਸੀ ਨੋਧਾ। ਇਹ ਸੰਗਤ ਨਾਲ ਰਲ ਕੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਚਲੇ ਗਏ। ਮਹਾਰਾਜ ਸੱਚੇ ਪਾਤਸ਼ਾਹ ਨੇ ਐਲਾਨ ਕੀਤਾ ਵੀ ਜਿਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਉਹ ਤਿਆਰੀ ਕਰ ਲਓ, ਅਸੀਂ ਅੰਮ੍ਰਿਤ ਸੰਚਾਰ ਵਿੱਚ ਸਵੇਰੇ ਆਪ ਲੱਗਾਂਗੇ।
ਵਾਹਿਗੁਰੂ। ਵਾਹਿਗੁਰੂ।
ਇਹਨਾਂ ਦੋਵਾਂ ਭੁਝੰਗੀਆਂ ਨੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹਸਤ ਕਮਲਾਂ ਤੋਂ ਅੰਮ੍ਰਿਤ ਛਕਿਆ ਸੀ। ਨੋਧੇ ਦਾ ਨਾਂ ਸਤਿਗੁਰਾਂ ਨੇ ਨੋਧ ਸਿੰਘ ਰੱਖ ਦਿੱਤਾ, ਦੀਪੇ ਦਾ ਨਾਂ ਸਤਿਗੁਰਾਂ ਨੇ ਦੀਪ ਸਿੰਘ ਰੱਖ ਦਿੱਤਾ। ਇੱਕ ਦਿਨ ਸੰਗਤਾਂ ਨੇ ਆਖਿਆ, ਮਹਾਰਾਜ ਸਾਨੂੰ ਕਈ ਦਿਨ ਆਇਆਂ ਨੂੰ ਹੋ ਗਏ ਆ, ਤੇ ਜੇ ਤੁਹਾਡਾ ਹੁਕਮ ਹੋਏ ਤੇ ਇੱਕ ਘਰ ਫੇਰਾ ਮਹਾਰਾਜ ਜੀ ਫੇਰ ਆ ਕੇ ਸੇਵਾ ਕਰ ਜਾਂਗੇ। ਸਤਿਗੁਰੂ ਕਹਿਣ ਲੱਗੇ ਵੀ ਤੁਸੀਂ ਜਾ ਸਕਦੇ ਜੇ, ਸਾਨੂੰ ਕੋਈ ਇਤਰਾਜ਼ ਨਹੀਂ। ਛੁੱਟੀਆਂ ਲੈਣ ਵਾਲਿਆਂ ਦਾ ਦਿਨ ਆ ਗਿਆ। ਉਹ ਲੈਣ ਉਹ ਸਦਰ ਵੀ ਸਾਹਮਣੇ ਆ ਗਈ ਜਿਹਦੇ ਵਿੱਚ ਬਾਬਾ ਦੀਪ ਸਿੰਘ ਜੀ ਖਲੋਤੇ ਸੀ।
ਵਾਹਿਗੁਰੂ।
ਜਦੋਂ ਚੱਲਦਿਆਂ ਚੱਲਦਿਆਂ ਸਾਹਿਬ ਦੇ ਲਾਗੇ ਆਏ ਨਾ, ਮਹਾਰਾਜ ਕਹਿਣ ਲੱਗੇ, ਉਹ ਦੀਪ ਸਿੰਘਾ, ਉਹ ਤੇਰੇ ਮਾਪਿਆਂ ਤੇ ਛੁੱਟੀ ਲੈ ਲਈ ਆ, ਤੇ ਤੂੰ ਬੋਲਦਾ ਕਿਉਂ ਨੀ, ਤੂੰ ਨੀਵੀਂ ਪਾ ਕੇ ਖਲੋਤਾ? ਆਂਦਾ, ਮਹਾਰਾਜ ਮੇਰੇ ਨਾਲ ਮਜ਼ਾਕ ਨਹੀਂ ਕਰ ਰਹੇ। ਸਤਿਗੁਰੂ ਕਹਿਣ ਲੱਗੇ, ਉਹ ਤੇਰਾ ਮੇਰਾ ਤੇ ਮਜ਼ਾਕ ਬਣਦਾ ਹੀ ਨਹੀਂ, ਮੈਂ ਤੈਨੂੰ ਮਜ਼ਾਕ ਕਿਉਂ ਕਰਨਾ? ਆਂਦਾ, ਫਿਰ ਪੁੱਛਦੇ ਕਿਉਂ ਜੇ? ਸਤਿਗੁਰੂ ਕਹਿਣ ਲੱਗੇ ਵੀ ਸਾਰਿਆਂ ਨੂੰ ਜੇ ਪੁੱਛਿਆ। ਮਹਾਰਾਜ ਇਹਨਾਂ ਅੰਮ੍ਰਿਤ ਤੇ ਛਕ ਲਿਆ, ਪਰ ਇਹਨਾਂ ਆਪਣੀ ਅਜੇ ਤੱਕ ਮਰਜ਼ੀ ਨਹੀਂ ਛੱਡੀ। ਮਹਾਰਾਜ ਜਿੱਦਣ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀ ਨਾ, ਇੱਕ ਹਦਾਇਤ ਵਿੱਚ ਇਹ ਕੀਤੀ ਸੀ ਵੀ ਜਿਹੜਾ ਸੀਸ ਆ ਅੱਜ ਤੋਂ ਇਹ ਗੁਰੂ ਦਾ ਹੋ ਚੁੱਕਾ, ਤੇ ਜਿਹੜੀ ਹਉਮੈ ਦੀ ਕਿਰਨ ਆ ਉਹ ਸਿਰ ਵਿੱਚੋਂ ਜਾਗਦੀ ਆ। ਮਹਾਰਾਜ ਮੈਂ ਤੇ ਉਦੋਂ ਤੋਂ ਮਰ ਚੁੱਕਾ ਸਾਂ, ਜਾਣਾ ਕਿ ਰਹਿਣਾ ਮੈਂ ਕੌਣ ਫੈਸਲਾ ਕਰਨ ਵਾਲਾ?
ਇਹ ਆਪਣੇ ਕਾਹਦੇ ਸੰਬੰਧ ਵਿੱਚ ਲੰਗਰ ਲਾਇਆ?
ਜੇ ਮਹਾਰਾਜ ਤੁਸੀਂ ਹੁਕਮ ਦਿਓ ਤੇ ਮੈਂ ਚਲਾ ਜਾਵਾਂਗਾ, ਜੇ ਹੁਕਮ ਦਿਓ ਤੇ ਇੱਥੇ ਰਹਿ ਜਾਵਾਂਗਾ।
ਕਾਹਦੇ ਸੰਬੰਧ ਵਿੱਚ ਲੰਗਰ ਚੱਲਦਾ ਇਹ? ਮੈਂ ਕਿਹਾ ਕਾਹਦੇ ਸੰਬੰਧ ਵਿੱਚ ਚੱਲਦਾ ਵੀ ਕਾਹਦੇ?
ਮਹਾਰਾਜ ਕਹਿਣ ਲੱਗੇ ਵੀ ਬਾਕੀ ਤੇ ਜਾ ਸਕਦੇ ਆ, ਦੀਪ ਸਿੰਘ ਸਾਡੇ ਕੋਲ ਰਹੇਗਾ।
ਵਾਹ।
ਮੈਂ ਕਿਹਾ ਵੀ ਗੁਰੂ ਦਾ ਲੰਗਰ ਲਾਇਆ ਮਹਾਂਪੁਰਸ਼ਾਂ ਨੇ, ਇਹ ਕਾਹਦੇ ਸੰਬੰਧ ਵਿੱਚ ਲਾਇਆ?
ਮਹਾਰਾਜ ਦੀ ਦੇਖ ਰੇਖ ਹੇਠਾਂ ਪੜ੍ਹਨ ਲੱਗਾ।
ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ।
ਪੰਜਾਬੀ, ਦੇਵਨਾਗਰੀ, ਉਰਦੂ, ਫਾਰਸੀ ਤਮਾਮ ਬੋਲੀਆਂ ਦਾ ਸਤਿਗੁਰ ਨੇ ਉਸਤਾਦ ਬਣਾ ਕੇ ਰੱਖ ਦਿੱਤਾ। ਪਹਿਲਾਂ ਦੀਪਾ, ਫਿਰ ਅੰਮ੍ਰਿਤ ਛਕ ਕੇ ਦੀਪ ਸਿੰਘ, ਫਿਰ ਭਾਈ ਦੀਪ ਸਿੰਘ ਤੇ ਫਿਰ ਬਾਬਾ ਦੀਪ ਸਿੰਘ। ਚੌਥੀ ਡਿਗਰੀ ਤੇ ਪਹੁੰਚ ਗਿਆ। ਪੰਜਵਾਂ ਨਾਮ ਉਹਦਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਦੋਂ ਮਿਸਲਾਂ ਵਿੱਚ ਮੋਢੇ ਨਾਲ ਮੋਢਾ ਡਾ ਕੇ ਜੰਗ ਲੜਿਆ ਨਾ, ਪੰਜਵਾਂ ਨਾਮ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਜਿੰਦਾ ਸ਼ਹੀਦ ਆਖਿਆ। ਇੰਨੀਆਂ ਡਿਗਰੀਆਂ ਹਾਸਲ ਕਰਕੇ ਵੀ ਉਹਨੇ ਗੁਰੂ ਘਰ ਦੀ ਸੇਵਾ ਨਹੀਂ ਛੱਡੀ।
ਵਾਹਿਗੁਰੂ।
ਇੱਕ ਦਿਨ ਬਾਬਾ ਦੀਪ ਸਿੰਘ ਜੀ ਲੰਗਰ ਦੇ ਵਿੱਚ ਜੂਠੇ ਭਾਂਡੇ ਮਾਂਜ ਰਹੇ ਸਨ।
ਤੇ ਇੱਕ ਸਰਬਲੋਹ ਦੇ ਬਾਟੇ ਨੂੰ ਵਾਰ-ਵਾਰ ਮਾਂਜੀ ਜਾ ਰਹੇ ਸੀ। ਉਹਨੂੰ ਨਹੀਂ ਸੀ ਪਤਾ ਵੀ ਮੇਰੇ ਪਿੱਛੇ ਕਲਗੀਆਂ ਵਾਲੇ ਪਾਤਸ਼ਾਹ ਖਲੋਤੇ। ਜਦੋਂ ਉਹਨੇ ਪੰਜ ਸੱਤ ਵਾਰ ਬਾਟੇ ਨੂੰ ਮਾਂਜਿਆ ਨਾ, ਤੇ ਮਹਾਰਾਜ ਕਹਿਣ ਲੱਗੇ, ਉਹ ਦੀਪ ਸਿੰਘਾ, ਬਾਟਾ ਮਾਂਜਦਾ ਬਾਟਾ? ਆਂਦਾ, ਨਹੀਂ ਜੀ, ਬਾਟਾ ਤੇ ਪਹਿਲੀ ਵਾਰ ਹੀ ਮਾਂਜਿਆ ਗਿਆ ਸੀ। ਹੁਣ ਫਿਰ ਤੂੰ ਕੀ ਮਾਂਜਦਾ? ਆਂਦਾ, ਸਤਿਗੁਰੂ ਜੀ, ਹੁਣ ਤੇ ਮੈਂ ਆਪਣਾ ਮਨ ਮਾਂਜਦਾ ਮਨ। ਉਹ ਦੀਪ ਸਿੰਘਾ, ਤੈਨੂੰ ਕਿਤਨਾ ਪਤਾ ਲੱਗੂਗਾ ਤੇਰਾ ਮਨ ਮਾਂਜਿਆ ਗਿਆ?